RD productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਰੇਡ ਗਰਾਊਂਡ ਪੰਚਕੂਲਾ ਦੇ ਵਿੱਚ, ਜਿੱਥੇ ਕਿ ਸਰਸ ਮੇਲਾ ਲੱਗਿਆ ਹੋਇਆ। ਤੁਸੀਂ ਸਾਡੇ ਨਾਲ ਬਣੇ ਰਹੋ ਤੇ ਅਸੀਂ ਤੁਹਾਨੂੰ ਵੱਖੋ ਵੱਖਰਾ ਸਮਾਨ ਇਸ ਮੇਲੇ ਦਾ ਦਿਖਾਉਂਦੇ ਰਹਾਂਗੇ ਤੇ ਨਾਲ ਹੀ ਤੁਹਾਨੂੰ ਦੱਸਾਂਗੇ ਕਿ ਸਮਾਨ ਦੀ ਕੀਮਤ ਕਿੰਨੀ ਹੈ। ਦਰਸ਼ਕੋ, ਇੱਥੇ ਵੱਖੋ ਵੱਖਰੇ ਸੂਬਿਆਂ ਦੀਆਂ ਬਹੁਤ ਸਾਰੀਆਂ ਸਟਾਲਸ ਜਿਹੜੀਆਂ ਨੇ ਲੱਗੀਆਂ ਨੇ ਤੇ ਵੱਖੋ ਵੱਖਰੇ ਸੂਬਿਆਂ ਦਾ ਤੁਹਾਨੂੰ ਸਮਾਨ ਜਿਹੜਾ ਹੈ ਇੱਥੇ ਦੇਖਣ ਨੂੰ ਮਿਲੇਗਾ ਤੇ ਬਹੁਤ ਸਾਰੀਆਂ ਸਟਾਲਸ ਨੇ ਜਿਹੜੀਆਂ ਕਿ ਤੁਹਾਨੂੰ ਖਾਣ ਪੀਣ ਦੀਆਂ ਵੀ ਇੱਥੇ ਦੇਖਣ ਨੂੰ ਮਿਲਣਗੀਆਂ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਗੁਰਵਿੰਦਰ ਸਿੰਘ ਗਰੇਵਾਲ ਜੀ, ਪਟਿਆਲੇ ਤੋਂ ਹਾਂ।
ਜੀ, ਤੇ ਸਰ ਤੁਹਾਡੇ ਕੋਲ ਕਿਹੜਾ ਕਿਹੜਾ ਸਮਾਨ ਹੈ ਜੀ?
ਇਹ ਮੈਡਮ ਸਾਡੇ ਕੋਲੇ ਦੇਖੋ ਹੋਮਮੇਡ ਸ਼ਾਪ ਬਣੀ ਹੈ ਘਰ ਦੀ। ਸਾਡੇ ਕੋਲ 25 ਤਰ੍ਹਾਂ ਦੀ ਸਾਬਣ ਹੈ ਜੀ। ਇਹ ਸਾਰੀਆਂ ਦੇਖੋ, ਅੱਜ ਸਾਡੇ ਕੋਲੇ 5 ਤਰ੍ਹਾਂ ਦੀ ਸਾਬਣ ਹੈਗੀ, ਸੇਲ ਹੋ ਗਈਆਂ ਮੇਲੇ ਦੇ ਵਿੱਚ। ਇਹ ਮਿਕਸ ਫਰੂਟ ਹੈ ਜੀ, ਇਹ ਮੁਲਤਾਨੀ ਮਿੱਟੀ ਚੰਦਨ ਹਲਦੀ ਹੈ, ਇਹ ਓਟਸ ਤੋਂ ਬਣੀ ਹੋਈ ਸਾਬਣ ਹੈ ਜੀ, ਇਹ ਗੁਲਾਬ ਤੋਂ, ਰੋਜ਼ ਤੋਂ, ਸਾਡੇ ਕੋਲੇ ਮਲੱਠੀ ਤੋਂ, ਫਟਕੜੀ ਤੋਂ, ਆਪਣਾ ਹੁੰਦਾ ਜੀ ਮੁਲਤਾਨੀ ਮੱਠੀ, ਪਪੀਤੇ ਤੋਂ ਤੇ ਸਾਡੇ ਕੋਲੇ ਘੱਟੋ ਘੱਟ 25 ਤਰ੍ਹਾਂ ਦੀਆਂ ਸਾਬਣਾਂ ਹੈ।
ਜੀ।
ਕੇਸਰ ਤੋਂ ਸਾਬਣ ਬਣਾਉਂਦੇ ਹਾਂ ਅਸੀਂ ਤੇ ਰਾਈਸ ਤੋਂ ਬਣਾਉਂਦੇ ਆ, ਤੇ ਅਸੀਂ ਹੋਰ ਅਨਾਰ ਤੋਂ ਛਿਲਕਾ ਉਹਦਾ ਸਕਰਬ ਦਾ ਕੰਮ ਕਰਦਾ ਤੇ ਇੱਕ ਅਸੀਂ ਬਣਾਉਣੇ ਆ ਬੇਟੇ ਅਖਰੋਟ ਤੋਂ, ਉਹਦੇ ਸਿਰਕੇ ਤੋਂ।
ਜੀ। ਜੀ। ਜੀ।
ਇਹ ਸਾਰੀਆਂ ਸਾਬਣਾਂ ਜਿਹੜੀਆਂ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਜੇ ਖਾਣ ਵਾਸਤੇ ਆਪਾਂ ਨੂੰ ਆਰਗੈਨਿਕ ਚੀਜ਼ ਚਾਹੀਦੀ ਹੈ, ਆਪਾਂ ਨੂੰ ਜਿਹੜੀ ਆਪਣੀ ਸਕਿਨ ਹੈ ਇਹਦੇ ਵਾਸਤੇ, ਜਿਹੜੇ ਆਪਣੇ ਸੈੱਲ ਡੈੱਡ ਹੋਏ ਨੇ ਸਕਿਨ ਦੇ, ਉਹਦੇ ਵਾਸਤੇ ਆਰਗੈਨਿਕ ਚੀਜ਼ਾਂ ਚਾਹੀਦੀਆਂ ਨੇ।
ਜੀ।
ਆਪਾਂ ਕੈਮੀਕਲਾਂ ਤੋਂ ਦੂਰ ਹੋਈਏ, ਆਪਾਂ ਆਰਗੈਨਿਕ ਵੱਲ ਆਈਏ। ਇਹ ਅਸੀਂ ਜੋ PAU training ਲੈਤੀ ਸੀ ਲੁਧਿਆਣੇ ਤੋਂ, ਸਾਡੇ ਰੌਣੀ ਫਾਰਮ ਬਣਿਆ ਪਟਿਆਲੇ, ਉੱਥੋਂ ਮੈਂ ਤੇ ਮੇਰੀ ਮੈਡਮ ਟ੍ਰੇਨਿੰਗ ਲੈਤੀ ਸੀ। ਅਸੀਂ ਉਹ ਟ੍ਰੇਨਿੰਗ ਲੈ ਕੇ ਫਿਰ ਅਸੀਂ ਇਹ ਕੰਮ ਸ਼ੁਰੂ ਕੀਤਾ ਹੈ। ਰਿਸਪੌਂਸ ਲੋਕ ਇੱਧਰ ਨੂੰ ਆ ਰਹੇ ਨੇ ਆਰਗੈਨਿਕ ਵੱਲ ਨੂੰ, ਵੀ ਬਹੁਤ ਚੰਗਾ ਲੱਗਦਾ ਹੈ। ਕੋਈ ਸਾਡਾ ਟਾਈਮ ਪਾਸ ਹੋ ਜਾਂਦਾ ਹੈ, ਬੱਚੇ ਸਾਡੇ ਬਾਹਰ ਨੇ, ਇਸ ਲਈ ਅਸੀਂ ਕਿਹਾ ਵੀ ਚਲੋ ਆਪਾਂ ਥੋੜ੍ਹਾ ਬਾਹਰ ਨਿਕਲ ਕੰਮ ਇਹ ਕਰੀਏ। ਇਹ ਮੇਰੇ ਮੈਡਮ ਨੇ, ਆਰਟ ਐਂਡ ਟੀਚਰ ਨੇ ਆਰਟ ਐਂਡ ਕਰਾਫਟ ਦੇ, ਇਹ ਉਹਨਾਂ ਦੇ ਸੂਟ ਤਿਆਰ ਕੀਤੇ ਹੋਏ ਨੇ ਆਪ, ਇਹ ਪੇਂਟ ਕਰਦੇ ਨੇ ਆਪ।
ਜੀ। ਜੀ, ਤੇ ਸਰ ਜੇਕਰ ਆਪਾਂ ਇਸ ਦੀ ਕੀਮਤ ਦੀ ਗੱਲ ਕਰੀਏ ਤੇ ਸੂਟ ਕਿੰਨੇ ਦਾ ਹੈਗਾ ਹੈ?
ਇਹ ਮੈਡਮ ਸਾਰਾ ਟੋਟਲ 1400 ਰੁਪਏ ਦਾ, ਅਸੀਂ 1300 ਰੁਪਏ ਦੇ ਵਿੱਚ ਦੇ ਦਿੰਦੇ ਆ।
ਜੀ।
ਇਹ 2200 ਰੁਪਏ ਦਾ, ਅਸੀਂ ਇਹਨੂੰ 2100 ਰੁਪਏ ਸੇਲ ਕਰਦੇ ਆ। ਇਹ ਸਾਰਾ ਹੈਂਡਮੇਡ ਆ। ਇਹ ਦੇਖੋ ਕਾਟਨ ਦੇ ਵਿੱਚ ਹੈ, ਇਹ ਪਸ਼ਮੀਨਾ ਦੇ ਵਿੱਚ ਹੈ, ਇਹ ਕਢਾਈ ਵਾਲਾ ਸੂਟ ਹੈ।
ਜੀ।
ਹਾਂ, ਇਹ ਵੀ ਸੂਟ ਦੇਖੋ ਕਢਾਈ ਵਾਲੇ ਨੇ, ਇਹ ਸਾਰੇ ਇਹ ਹੈਂਡਮੇਡ ਨੇ।
ਜੀ, ਜਿਵੇਂ ਸਰ ਤੁਸੀਂ ਦੱਸਿਆ ਹੈਗਾ ਕਿ ਤੁਸੀਂ PAU ਤੋਂ ਟ੍ਰੇਨਿੰਗ ਲਈ ਸੀਗੀ ਜੀ, ਕਿੰਨੇ ਦਿਨਾਂ ਦੀ ਤੁਸੀਂ ਟ੍ਰੇਨਿੰਗ ਲਈ ਸੀ ਤੇ ਕਦੋਂ ਤੋਂ ਤੁਸੀਂ ਇਹ ਸਾਰਾ ਸਮਾਨ ਜਿਹੜਾ ਹੈ ਤਿਆਰ ਕਰ ਰਹੇ ਹੋ ਜੀ?
ਇਹ ਮੈਡਮ ਅਸੀਂ ਟ੍ਰੇਨਿੰਗ ਲਈ ਸੀਗੀ ਮਈ ਦੇ ਵਿੱਚ। ਇਹ ਉੱਥੇ 15 ਦਿਨ ਦੀ, ਹਫ਼ਤੇ ਦੀ, ਮਹੀਨੇ ਦੀ ਅੱਡੋ ਅੱਡ ਟ੍ਰੇਨਿੰਗ ਚੱਲਦੀਆਂ ਨੇ। ਅਸੀਂ ਨੇ ਹਫ਼ਤੇ ਹਫ਼ਤੇ ਦੀ ਟ੍ਰੇਨਿੰਗ ਲੈਤੀ ਦੋ। ਅਸੀਂ ਖਾਣ ਪੀਣ ਦੀ ਟ੍ਰੇਨਿੰਗ ਲੈਤੀ ਸੀ, ਜਿਹੜੇ ਆਪਾਂ ਚੀਜ਼ਾਂ ਬਣਾਉਣੇ ਕੁਕਿੰਗ ਦੀ, ਅਸੀਂ ਉਹ ਟ੍ਰੇਨਿੰਗ ਵੀ ਲਈ ਹੋਈ ਹੈ। ਜਿਵੇਂ ਆਪਣੇ ਅਚਾਰ, ਮੁਰੱਬੇ, ਸ਼ੇਕ ਬਣਾਉਣੇ, ਸਾਰੀਆਂ ਚੀਜ਼ਾਂ ਦੀ ਟ੍ਰੇਨਿੰਗ ਲਈ ਹੈ ਤੇ ਅਸੀਂ ਉਹ ਹਲੇ ਸ਼ੁਰੂ ਕਰਨਾ ਹੈ ਤੇ ਦੋ ਜਾਣੇ ਆਪਣੇ ਆਪ ਹੱਥੀਂ ਤਿਆਰ ਕਰਦੇ ਹਾਂ ਅਸੀਂ।
ਜੀ।
ਇਹ ਦੇਖੋ, ਇਹ ਸਾਡਾ ਸ਼ੈਂਪੂ ਜਿਹੜਾ ਕਹਿੰਦਾ, ਇਹ ਅਸੀਂ 16 ਚੀਜ਼ਾਂ ਪਾ ਕੇ ਤਿਆਰ ਕੀਤਾ ਹੋਇਆ ਹੈ।
ਜੀ।
ਹਾਂ, ਇਹਦੇ ਵਿੱਚ ਇਹ ਆਪਾਂ ਮਲ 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 ਕੇ ਹੱਥਾਂ ਨਾਲ, ਫਿਰ ਇਹਨੂੰ ਅਸੀਂ 2-3 ਦਿਨ ਪਾਣੀ ਦੇ ਵਿੱਚ ਡੋਬ ਕੇ ਰੱਖਦੇ ਹਾਂ। ਉਸ ਤੋਂ ਬਾਅਦ ਇਹਨੂੰ ਐਨ ਜਦੋਂ ਮਲਾਈ ਬਣ ਜਾਂਦਾ, ਫਿਰ ਇਹਨੂੰ ਗਰਮ ਤਿੰਨ ਚਾਰ ਵਾਰ ਗਰਮ ਕਰਕੇ ਠੰਡਾ ਹੋ ਜਾਂਦਾ, ਝੱਗ ਬਹੁਤ ਬਣ ਜਾਂਦੀ ਰੀਠਿਆਂ ਦੀ। ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਸ਼ੀਸ਼ਿਆਂ ਦੇ ਵਿੱਚ ਪਾਉਂਦੇ ਹਾਂ।
ਜੀ, ਤੇ ਸਰ ਇਹਦੀ ਕੀਮਤ ਕਿੰਨੀ ਹੈਗੀ ਇਸ ਸ਼ੈਂਪੂ ਦੀ ਜੀ?
ਇਹ ਮੈਡਮ ਇਹਦੀ ਕੀਮਤ ਅਸੀਂ ਕਿਹੜਾ ਕਿਸੇ ਨੂੰ ਕਮਿਸ਼ਨ ਦੇਣਾ ਜਾਂ ਕਿਸੇ ਕੰਪਨੀ ਤੋਂ ਪਰਚੇਜ ਕੀਤਾ, ਅਸੀਂ ਆਪ ਦਾ ਮਾਰਜਨ ਰੱਖ ਕੇ 300 ਰੁਪਏ ਕੀਮਤ ਰੱਖੀ ਹੈ ਜੀ ਬੇਟਾ।
ਜੀ, ਤੇ ਸਰ ਜਿਹੜੇ ਇਹ ਸਾਬਣ ਹੈਗੇ ਤਾਂ ਇਹਨਾਂ ਦੀ ਕੀਮਤ ਕਿੰਨੀ ਹੈ ਜੀ?
ਹਾਂ ਹਾਂਜੀ, ਇਹਦੇ 180 ਦੀ ਖੇਲ ਕਰਦੇ ਆ ਜੀ, 80 ਰੁਪਏ ਦੀ। ਅਸੀਂ ਦੋ ਲੋਕ ਅਗਲਾ 150 ਰੁਪਏ ਦੇ ਦਿੰਦੇ ਹਾਂ। ਕੋਈ ਵੀ ਜਿਹੜੀ ਸਾਡੀ ਕੇਸਰ ਵਾਲੀ ਸਾਬਣ ਹੈ ਉਹ ਬੇਟਾ ਮਹਿੰਗੀ ਹੈ, ਉਹ ਸਾਬਣ ਅਸੀਂ ਦਿੰਦੇ ਹਾਂ 120 ਰੁਪਏ 'ਚ।
ਜੀ, ਜਿਵੇਂ ਸਰ ਤੁਸੀਂ ਦੱਸਿਆ ਹੈਗਾ ਹੈ ਕਿ ਤੁਸੀਂ ਸ਼ੌਂਕ ਦੇ ਤੌਰ ਤੇ ਜਿਹੜਾ ਹੈਗਾ ਇਹ ਸਾਰੀਆਂ ਚੀਜ਼ਾਂ ਨੂੰ ਸ਼ੁਰੂ ਕੀਤਾ ਸੀ, ਜਦੋਂ ਪਹਿਲਾਂ ਪਹਿਲ ਤੁਸੀਂ ਇਸ ਕੰਮ ਦੀ ਸ਼ੁਰੂਆਤ ਕੀਤੀ ਤਾਂ ਰਿਸਪੌਂਸ ਕਿਵੇਂ ਦਾ ਸੀਗਾ ਘਰਦਿਆਂ ਦਾ ਤੇ ਲੋਕਾਂ ਦਾ ਜੀ?
ਹਾਂ ਨਹੀਂ ਬੇਟਾ, ਪਤਾ ਕੀ ਹੈ, ਆਪਾਂ ਹੈਗੇ ਜ਼ਿਮੀਂਦਾਰਾ ਪਰਿਵਾਰ ਆ ਚੋਂ, ਖੇਤੀਬਾੜੀ ਕਰਨ ਵਾਲੇ, ਤੇ ਅਸੀਂ ਕਿਹਾ ਵੀ ਆਪਾਂ ਇਹ ਟ੍ਰੇਨਿੰਗ ਤਾਂ ਲੈ ਲਈ ਪਰ ਆਪਾਂ ਬਾਹਰ ਨਹੀਂ ਨਿਕਲ ਸਕਦੇ, ਨਹੀਂ ਕੰਮ ਕਰਨਾ ਇਹ, ਵੀ ਆਪਾਂ ਨੂੰ ਕੀ ਕਹਿਣਗੇ ਲੋਕ।
ਜੀ
ਪਰ ਹੌਲੀ ਹੌਲੀ ਜਦੋਂ ਸਾਨੂੰ ਟ੍ਰੇਨਿੰਗ ਦਿੱਤੀ ਉੱਥੇ ਮੈਡਮਾਂ ਨੇ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਬਾਹਰ ਨਿਕਲਣਾ ਹੀ ਨਿਕਲਣਾ, ਲੋਕ ਸਾਡੋਂ ਟ੍ਰੇਨਿੰਗ ਲੈ ਜਾਂਦੇ ਨੇ ਪਰ ਬਾਹਰ ਕੰਮ ਨਹੀਂ ਕਰਦੇ। ਅਸੀਂ ਕਿਹਾ ਵੀ ਚਲੋ ਕਰਦੇ ਹਾਂ। ਅਸੀਂ ਜਦੋਂ ਥੋੜ੍ਹੀਆਂ ਜਿਹੀਆਂ ਘਰੇ ਬਣਾ ਕੇ ਦੇਖੀਆਂ ਸਾਬਣਾਂ ਮੈਡਮ ਨੇ ਮੇਰੀਆਂ ਨੇ, ਉਹ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ 'ਤੇ ਪਾਤੀ, YouTube ਬਣਿਆ ਹੋਇਆ ਆਪਣਾ ਚੈਨਲ, ਉਹਦੇ ਪਾਤੀਆਂ, ਲੋਕਾਂ ਨੇ ਰਿਸਪੌਂਸ ਦਿੱਤਾ। ਉਹਨਾਂ ਦੇ ਮੈਡਮ ਜਿਹੜੀ ਨਾਲ ਕਲੀਗ ਤੀ, ਉਹਨਾਂ ਨੇ ਕਿਹਾ ਵੀ ਸਾਨੂੰ ਸਾਬਣਾਂ ਦਿਓ, ਤੇ ਬੱਚੇ ਸਾਡੇ ਨਾਲ ਉਹਨਾਂ ਕੋਲ ਪੜ੍ਹਦੇ ਸੀਗੇ, ਉਹਨਾਂ ਨੇ ਕਿਹਾ ਸਾਨੂੰ ਸਾਬਣਾਂ ਦਿਓ। ਅਸੀਂ ਭੇਜੀਆਂ, ਉਹਨਾਂ ਨੇ ਸਾਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ। ਉਸ ਤੋਂ ਬਾਅਦ ਪਟਿਆਲੇ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ। ਫਿਰ ਜਿਵੇਂ ਪਾਸੀ ਰੋਡ ਤੇ ਪਾਰਕ ਹੈ, ਸਵੇਰੇ ਅਸੀਂ 2 ਘੰਟੇ ਉੱਥੇ ਸਾਨੂੰ ਬੁਲਾਇਆ ਜਾਂਦਾ, ਸੈਰ ਕਰਦੇ ਨੇ ਲੋਕ, ਉਹ ਸਾਤੋਂ ਲੈ ਕੇ ਜਾਂਦੇ ਨੇ। ਤੇ 22 ਨੰਬਰ ਫਾਟਕ ਤੇ ਸ਼ਾਮ ਨੂੰ ਅਸੀਂ ਉੱਥੇ ਬੈਠਦੇ ਹਾਂ, ਉਹ ਵੀ ਸਾਤੋਂ ਲੈ ਕੇ ਜਾਂਦੇ ਨੇ। ਪਰ ਹੌਲੀ ਹੌਲੀ ਸਾਨੂੰ ਰਿਸਪੌਂਸ ਵਧੀਆ ਮਿਲਦਾ। ਲੋਕ ਜਦੋਂ ਸਾਨੂੰ ਪਤਾ ਕੀ ਹੈ, ਜਿਹੜੀ ਚੀਜ਼ ਸਾਡੀ ਵਿਕਦੀ ਹੈ ਉਹ ਤਾਂ ਵੱਖਰੀ ਚੀਜ਼ ਹੈ। ਜੋ ਲੋਕ ਸਾਨੂੰ ਐਪਰੀਸ਼ੀਏਟ ਕਰਦੇ ਨੇ ਤੁਸੀਂ ਵਧੀਆ ਕੰਮ ਕਰ ਰਹੇ ਹੋ, ਫਿਰ ਸਾਨੂੰ ਵਧੀਆ ਚਾਅ ਚੜ੍ਹਦਾ ਵੀ ਨਹੀਂ ਆਪਾਂ ਵਧੀਆ ਕਰਦੇ ਹਾਂ। ਫਿਰ ਅਸੀਂ ਉਹ ਜਿਹੜੀ ਸੰਗਤ ਸੀ ਸਾਡੀ ਜੱਟਪਣਾ ਤੀ, ਉਹ ਅਸੀਂ ਲਾਤਾ ਵੀ ਨਹੀਂ ਯਾਰ ਆਪਾਂ ਕੰਮ ਕਰੀਏ ਕੋਈ ਨਾ ਕੋਈ ਬਾਹਰ ਨਿਕਲ ਕੇ, ਉਹ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਤੇ ਆਪਾਂ ਸੰਗ ਸੰਗ ਦੇ ਵਿੱਚ ਇਹ ਚੀਜ਼ਾਂ ਉਹ ਕਰ ਦਿੰਦੇ ਹੁੰਦੇ ਆ।
ਜੀ
ਤੇ ਸਾਨੂੰ ਜਿਵੇਂ ਹੁਣ ਤੁਸੀਂ ਬੇਟੀ ਤੁਸੀਂ ਲੈਤੀ ਹੈ ਮੇਰੀ ਇੰਟਰਵਿਊ, ਕਈ ਚੈਨਲ ਵਾਲੇ ਹੋਰ ਵੀ ਕਹਿ ਗਏ ਸੀਗੇ ਵੀ ਅਸੀਂ ਆਵਾਂਗੇ ਆਵਾਂਗੇ, ਉਹ ਲੈ ਵੀ ਗਏ। ਪਰ ਸਾਨੂੰ ਐ ਹੁੰਦਾ ਵੀ ਯਾਰ ਜਦੋਂ ਸਾਨੂੰ ਇੰਨੇ ਲੋਕ ਵਧੀਆ ਕਹਿੰਦੇ ਨੇ ਵੀ ਹੋ ਸਕਦਾ ਵਧੀਆ ਹੋਈ
ਜੀ, ਵਾਕਈ ਦਰਸ਼ਕੋ ਬਹੁਤ ਵਧੀਆ ਗੱਲ ਇਹਨਾਂ ਨੇ ਕਹੀ ਹੈਗੀ ਹੈ ਕਿ ਸਾਨੂੰ ਸੰਗਪੁਣਾ ਛੱਡ ਕੇ ਜਿਹੜਾ ਹੈ ਕੰਮ ਵੱਲ ਮੁੜਨਾ ਚਾਹੀਦਾ, ਤੇ ਇਹਨਾਂ ਨੇ ਕੰਮ ਦੀ ਸ਼ੁਰੂਆਤ ਕੀਤੀ ਤੇ ਅੱਜ ਲੋਕ ਜਿਹੜਾ ਹੈ ਚੰਗਾ ਰਿਸਪੌਂਸ ਇਹਨਾਂ ਨੂੰ ਦੇ ਰਹੇ ਹੈਗੇ ਆ।
ਕੀਤੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਬੇਟਾ।
ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਆਏ ਹੋ ਤੁਸੀਂ ਜੀ?
ਸਤਿ ਸ਼੍ਰੀ ਅਕਾਲ। मेरा नाम प्रीति है और मैं मोरनी से आई हूँ। अपने खेत के मसाले लेके आई हूँ, अपने हाथों से बनाए हुए दाल बड़ी लेके आई हूँ, जो हम कढ़ी में पकोड़े डालते हैं वो बना के लेके आई हूँ आपके लिए रेडीमेड। और हमारे यहाँ की मेथी है जी, हैं, और हमारा जो पहाड़ी नमक है ये, इसको यूज करो आप अपना नमक को भूल जाओगे। ये अपनी अजवाइन है, थोड़ी सी क्रश करके डालो, इतना अच्छा स्वाद आएगा पूरी में। और ये मेथी है, ये जीरा है, और ये अपना धनिया है जी हरा, और ये लाल मिर्च है अपने ही खेत की पिसी हुई, अपने घर की। और जी ये बेसन है, ये मेरे हाथों के तैयार किए हुए अचार है, लहसुन का है, आंवले का है, और आंवला मिर्च का है, और मिक्स अचार है।
ਜੀ, ਜੇਕਰ ਆਪਾਂ ਇਹਨਾਂ ਦੀ ਕੀਮਤ ਦੀ ਗੱਲ ਕਰੀਏ ਤਾਂ ਇਹਦੀ ਕੀ ਕੀਮਤ ਹੈਗੀ ਹੈ ਜੀ?
मैम, ये 200 ग्राम 70 रुपए का है।
ਜੀ। ਤੇ ਇਹ ਵਾਲਾ ਮੇਥੀ ਦਾ ਪੈਕੇਟ ਕਿੰਨੇ ਦਾ ਹੈ ਤੁਹਾਡਾ ਜੀ?
ये 80 का जी।
ਜੀ, ਤੇ ਆ ਜਿਹੜੇ ਪਕੌੜੇ ਹੈਗੇ ਆ ਕੜੀ ਵਾਲੇ ਜੀ?
ये आपको 50 रुपए का पड़ेगा बस।
ਜੀ, ਤੇ ਇਹ ਵੜੀਆਂ ਜੀ, ਦਾਲ ਵੜੀ ਜੀ?
ये 70 रुपए की पड़ेगी, ये 200 ग्राम है जी।
ਜੀ, ਤੇ ਜੇ ਆਪਾਂ ਗੱਲ ਕਰੀਏ ਲਾਲ ਮਿਰਚ ਦੀ ਤਾਂ ਇਹਦੀ ਕੀ ਪ੍ਰਾਈਸ ਹੈਗੀ ਹੈ ਜੀ?
ये 200 ग्राम है जी, आधा किलो 200 रुपए की पड़ेगी आपको। ये आधा किलो है और ये 200 ग्राम ये आपको 80 की पड़ जाएगी।
ਜੀ, ਤੇ ਇਹਦਾ ਕੀ ਰੇਟ ਹੈਗਾ ਹੈ ਜੀ, ਜਿਹੜਾ ਲਸਣ ਦਾ ਅਚਾਰ ਹੈਗਾ ਹੈ ਜੀ?
300 का है जी।
ਜੀ, ਤੇ ਇਸ ਤੋਂ ਇਲਾਵਾ ਤੁਸੀਂ ਦੱਸਿਆ ਹੈਗਾ ਕਿ ਤੁਸੀਂ ਹੋਰ ਵੀ ਬਹੁਤ ਸਾਰੇ ਅਚਾਰ ਪਾਏ ਹੈਗੇ ਆ ਜੀ।
ये मेथी का अचार आपने कभी देखा है? मेथी का नहीं देखा होगा। क्यों? क्योंकि मतलब हम मेथी खाते हैं ना तो ऐसा लगता है कि कड़वी कड़वी, लेकिन आप ये मेथी का अचार आप ट्राई करो।
ਜੀ।
ये अपने हाजमे को ठीक करेगा, अपने पेट को ठीक करेगा और सबसे अच्छा होता है।
ਤੇ ਇਹਦਾ ਕੀ ਪ੍ਰਾਈਸ ਹੈਗਾ ਆ ਜੀ?
ये सिर्फ 150 रुपये।
ਜੀ, ਤੇ ਦਰਸ਼ਕੋ, ਤੁਸੀਂ ਸਾਡੇ ਨਾਲ ਬਣੇ ਰਹੋ ਤੇ ਤੁਹਾਨੂੰ ਅਸੀਂ ਹੋਰ ਵੀ ਬਹੁਤ ਸਾਰੀਆਂ ਸਟਾਲਸ ਦਿਖਾਵਾਂਗੇ। ਸਰ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਆਏ ਹੋ ਜੀ?
ਮੇਰਾ ਨਾਮ ਤਰੁਣ ਹੈ, ਮੈਂ ਹਰਿਆਣਾ ਤੋਂ ਸਿਰਸਾ ਤੋਂ ਆਇਆ ਹੂੰ।
ਜੀ, ਤੇ ਸਰ, ਤੁਹਾਡੇ ਕੋਲ ਕਿਹੜੀ ਕਿਹੜੀ ਜੁੱਤੀਆਂ ਦੀ ਵੈਰਾਈਟੀ ਹੈ? ਥੋੜਾ ਜਿਹਾ ਇਸ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਮੇਰੇ ਕੋਲੇ ਲੈਦਰ ਦੀ ਜੁੱਤੀਆਂ ਹੈਗੀ, ਕੋਟਨ ਦੀ ਵੀ ਹੈਗੀ ਔਰ ਰੈਗੂਲਰ ਪਾਉਣ ਦੇ ਵੀ ਵਾਲੀ ਵੀ ਜੁੱਤੀਆਂ ਹੈਗੀ।
ਜੀ, ਜੇ ਆਪਾਂ ਤੁਹਾਡੇ ਕੋਲ ਪੰਜਾਬੀ ਜੁੱਤੀਆਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਕੀ ਪ੍ਰਾਈਸ ਹੈਗਾ ਜਾਂ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਇਸ ਬਾਰੇ ਦੱਸੋਗੇ ਜੀ?
ਇਹ ਵਾਲੀ 500 ਰੁਪਏ ਦੀ ਦੀਦੀ।
ਜੀ, ਤੇ ਜੇ ਆਪਾਂ ਅੱਗੇ ਚੱਲੀਏ ਤਾਂ ਆਹ ਵਾਲੀਆਂ ਜੁੱਤੀਆਂ ਜਿਹੜੀਆਂ ਨੇ?
450 ਦੀ ਦੀਦੀ।
ਜੀ, ਤੇ ਇਹ ਕਿਸ ਮਟੀਰੀਅਲ ਦੀਆਂ ਬਣੀਆਂ ਹੋਈਆਂ?
ਇਹ ਲੈਦਰ ਦੀ ਹੁੰਦੀ ਹੈ।
ਜੀ, ਤੇ ਇਹ ਮਤਲਬ ਕਿ ਜਿਹੜਾ ਵਰਕ ਕੀਤਾ ਗਿਆ ਆ, ਇਹ ਹੈਂਡ ਵਰਕ ਹੈਗਾ ਆ ਇਹਦੇ ਉੱਤੇ ਜੀ?
ਹੈਂਡ ਵਰਕ ਹੁੰਦਾ ਦੀਦੀ।
ਜੀ, ਤੇ ਇਧਰਲੇ ਪਾਸੇ ਜਿਹੜੀਆਂ ਜੁੱਤੀਆਂ ਪਈਆਂ ਹੈਗੀਆਂ ਆ ਜੀ, ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹ ਲੈਦਰ ਦੀ ਵੀ 400 ਰੁਪਏ ਦੀ, ਲੈਦਰ ਕੇ ਅੰਦਰ होती है।
ਜੀ, ਇਹ ਖਰਾਬ ਤਾਂ ਨਹੀਂ ਹੁੰਦੀਆਂ ਛੇਤੀ ਜੀ?
नहीं, ਰੈਗੂਲਰ ਪਾਣ ਦੇ ਵਾਸਤੇ ਹੁੰਦੀ ਹੈ, एक साल ड्यूरेबल होती है, एक साल तक चल जाती है, ऐसी बात नहीं है।
ਜੀ, ਤੇ ਆਹ ਵਾਲੀਆਂ ਜੁੱਤੀਆਂ ਦਾ ਕੀ ਪ੍ਰਾਈਸ ਹੈਗਾ ਹੈ?
450 ਦੀ है दीदी।
ਜੀ, ਤੇ ਆਹ ਵਾਲੀਆਂ ਜਿਹੜੀਆਂ ਇੱਧਰ ਪਈਆਂ ਹੈਗੀਆਂ, ਇਹਨਾਂ ਦਾ ਕੀ ਰੇਟ ਹੈ ਜੀ?
300 रुपये की मैम।
ਜੀ, ਤੇ ਸਰ, ਜਿਵੇਂ ਤੁਸੀਂ ਦੱਸਿਆ ਹੈਗਾ ਹੈ ਕਿ ਆਹ ਜੁੱਤੀਆਂ ਜਿਹੜੀਆਂ ਨੇ ਲੈਦਰ ਤੋਂ ਬਣੀਆਂ ਹੋਈਆਂ ਆ ਜੀ।
ये देखो, ये वर्क वाली जुत्ती, मतलब चप्पल बनती है ना, ये इस टाइप की होती है।
ਜੀ। ਜੀ।
इसमें एक और भी डिजाइन, ये देखो।
ਜੀ, ਯਾਨੀ ਕਿ ਤੁਸੀਂ ਇਹਨਾਂ ਤੋਂ ਤਿਆਰ ਕਰਦੇ ਹੈਗੇ ਹੋ ਜੁੱਤੀਆਂ ਜੀ।
हाँ मैम।
ਤੇ ਸਰ, ਜਿਵੇਂ ਤੁਸੀਂ ਦੱਸਿਆ ਹੈਗਾ ਕਿ ਤੁਸੀਂ ਖੁਦ ਜਿਹੜਾ ਹੈ ਇਹਨਾਂ ਨੂੰ ਤਿਆਰ ਕਰਾਉਂਦੇ ਹੈਗੇ ਹੋ ਜੀ, ਕਿੰਨਾ ਕੁ ਸਮਾਂ ਲੱਗ ਜਾਂਦਾ ਹੈਗਾ ਹੈ ਜੀ ਇਹੋ ਜਿਹੀਆਂ ਜੁੱਤੀਆਂ ਨੂੰ ਤਿਆਰ ਕਰਨ 'ਚ ਜੀ?
ਮੈਮ, ਪਰ ਡੇ ਮਤਲਬ 30 ਜੁੱਤੀ ਤਿਆਰ ਹੁੰਦੀ ਹੈ, ਚੱਪਲ ਵਗੈਰਾ ਕੁਝ ਕਰਕੇ।
ਜੀ, ਇਹ ਜਿਹੜਾ ਸਮਾਨ ਹੈਗਾ ਕਿਸ ਚੀਜ਼ ਦੇ ਉੱਤੇ ਬਣਿਆ ਹੈਗਾ ਤੇ ਇਹਨੂੰ ਕਹਿੰਦੇ ਕੀ ਹੈਗੇ ਹੈ ਜੀ?
ये मधुबनी में आएगा।
ਜੀ।
ये देखिए, इसका ये पैंट होगा प्लेन, ये दुपट्टा होगा।
ਜੀ, ਇਹਦਾ ਪ੍ਰਾਈਸ ਕਿੰਨਾ ਹੈਗਾ ਹੈ ਇਹ ਜੀ?
ये 1500 का है, आफ्टर डिस्काउंट 1200 पड़ेगा आपको, 1250।
ਜੀ, ਤੇ ਸਰ, ਇਹਦੀ ਕੀ ਪ੍ਰਾਈਸ ਹੈਗੀ ਹੈ ਤੇ ਇਹ ਕਿਸ ਚੀਜ਼ ਤੇ ਬਣਿਆ ਹੋਇਆ ਹੈ ਜੀ?
ये मधुबनी, ये वारली में है।
ਜੀ, ਤੇ ਸਰ, ਇਹ ਪੇਂਟ ਉਤਰਦਾ ਤਾਂ ਨਹੀਂ ਹੈਗਾ ਜੀ?
नहीं नहीं, कलर फास्ट होता है।
ਜੀ, ਤੇ ਸਰ, ਆਹ ਕੀ ਚੀਜ਼ ਹੈਗੀ ਹੈ ਜੀ?
ये मार्बल प्रिंट में होगा।
ਜੀ, ਤੇ ਇਹਦਾ ਕੀ ਪ੍ਰਾਈਸ ਹੈਗਾ ਹੈ ਜੀ?
ये मार्बल में आएगा, 1500 का आपको 1200 रुपये का लगेगा।
ਜੀ, ਇਸ ਤੋਂ ਇਲਾਵਾ ਸਰ ਤੁਹਾਡੇ ਕੋਲ ਹੋਰ ਕਿਹੜਾ ਕਿਹੜਾ ਸਮਾਨ ਹੈਗਾ ਆ, ਥੋੜਾ ਜਿਹਾ ਦੱਸੋਗੇ ਜੀ?
ये आएगा जामदानी सिल्क में।
ਜੀ, ਤੇ ਸਰ ਇਹ ਦੁਪੱਟੇ ਹੈਗੇ ਆ ਜੀ?
साड़ी आएगी, ये पूरा वीविंग में है।
ਜੀ, ਤੇ ਸਰ ਇਹਦਾ ਕੀ ਪ੍ਰਾਈਸ ਹੈਗਾ ਆ ਜੀ?
ये 3500 रुपये का आपको आफ्टर डिस्काउंट 3200 रुपये का पड़ेगा।
ਜੀ, ਤੇ ਸਰ ਜੇ ਆਪਾਂ ਦੇਖੀਏ ਤਾਂ ਪਿੱਛੇ ਸੂਟ ਵੀ ਪਏ ਹੈਗੇ ਆ ਜੀ, ਇਹਨਾਂ ਦਾ ਕੀ ਪ੍ਰਾਈਸ ਹੈਗਾ ਆ ਜੀ?
ये 2500 का है।
ਜੀ, ਤੇ ਸਰ ਇੱਕ ਸਿਲਕ ਦੇ ਉੱਤੇ ਬਣਿਆ ਹੋਇਆ ਹੈ ਜੀ?
हाँ, एक सिल्क होगा, एक धागा, एक कॉटन होगा।
ਜੀ, ਤੇ ਸਰ ਆਹ ਵਾਲਾ ਇੱਧਰ ਦੇਖਿਓ ਜਿਹੜਾ ਆ ਹੈਗਾ ਆ, ਇਹਦਾ ਕੀ ਪ੍ਰਾਈਸ ਹੈਗਾ ਆ ਜੀ ਤੇ ਕਿਸ ਚੀਜ਼ ਦਾ ਬਣਿਆ ਹੋਇਆ ਜੀ?
ये मधुबनी में है, ये 1500 का है।
ਜੀ।
1250 पड़ेगा आपको।
ਜੀ, ਤੇ ਸਰ ਇਸ ਤੋਂ ਇਲਾਵਾ ਜਿਹੜਾ ਹੈ ਤੁਹਾਡੇ ਕੋਲ ਸਾੜੀਆਂ ਨੇ, ਸੂਟ ਨੇ, ਤੇ ਇਹ ਵਾਲੇ ਜਿਹੜੇ ਸੂਟ ਹੈਗੇ ਆ ਜੀ?
ये हैंड ब्लॉक पे आएगा, साड़ी आएगी।
ਜੀ, ਤੇ ਇਹਦਾ ਕੀ ਪ੍ਰਾਈਸ ਹੈਗਾ ਆ ਜੀ?
ये 1500 का, आफ्टर डिस्काउंट 1250 पड़ेगी।
ਜੀ, ਤੇ ਜਿਵੇਂ ਸਰ ਤੁਸੀਂ ਦੱਸਿਆ ਕਿ ਇਹ ਹੈਂਡ ਬਲੌਕ ਹੈਗੇ ਆ ਜੀ, ਜੀ, ਇਹ ਖਰਾਬ ਤਾਂ ਨਹੀਂ ਹੁੰਦੇ ਹੈਗੇ ਜੀ?
हैंड ब्लॉक पे। नहीं नहीं, घर पे बनाओ, घर पे तो कोई दिक्कत नहीं।
ਜੀ, ਤੇ ਇਸ ਵਾਲੇ ਜਿਹੜੇ ਕੱਪੜੇ ਹੈਗੇ ਸਰ, ਇਹਨਾਂ ਨੂੰ ਫਿਰ ਘਰੇ ਧੋ ਸਕਦੇ ਆ ਜਾਂ ਫਿਰ ਡਰਾਈ ਕਲੀਨ ਵਗੈਰਾ ਕਰਾਉਣੇ ਪੈਂਦੇ ਆ?
घर पे धो सकते हो, नो प्रॉब्लम। इसका डिजाइन पानी में बनता है, नेशनल कपड़ा होता है, उसी में ये डाई करते हैं।
ਜੀ, ਇਹਨੂੰ ਖੋਲ ਕੇ ਜ਼ਰਾ ਦਿਖਾਓਗੇ ਜੀ, ਇਹ ਕਿਸ ਤਰੀਕੇ ਨਾਲ ਬਣਿਆ ਹੋਇਆ ਆ ਜੀ?
ये देखिए।
ਦਰਸ਼ਕੋ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਇਹ ਸਰਸ ਮੇਲਾ ਪੰਚਕੂਲਾ ਦੇ ਸੈਕਟਰ 5 ਦੇ ਪਰੇਡ ਗਰਾਊਂਡ ਦੇ ਵਿੱਚ ਲੱਗਿਆ ਹੋਇਆ। ਇਹ ਮੇਲਾ 23 ਨਵੰਬਰ ਤੱਕ ਹੈਗਾ ਆ। ਤੁਸੀਂ ਇੱਥੇ ਆ ਕੇ ਇਸ ਮੇਲੇ ਦਾ ਆਨੰਦ ਮਾਣ ਸਕਦੇ ਹੋ।